ਭਾਈਓ ਤੇ ਭੈਣੋ, ਮੇਰਾ ਤਾਂ ਕੋਈ ਕਸੂਰ ਨਹੀਂ ਹੈਗਾ, ਕੱਲੇ ਦਾ ਮੈਂ ਬੇਕਸੂਰ ਆਂ।
ਚਾਚਾ, ਹੋਰ ਕਿਹਦਾ ਕਸੂਰ ਆ? ਤੇਰਾ ਹੀ ਕਸੂਰ ਆ। ਅਸੀਂ ਜਦੋਂ ਤੈਨੂੰ ਡਿਪੂ ਪੂਰਾ ਸੰਭਾਤਾ ਹੈ, ਪੰਤ ਜੀ ਨੇ ਤੇ ਸੁਖਬੀਰ ਜੀ ਨੇ ਤੈਨੂੰ ਜ਼ਿੰਮੇਵਾਰੀ ਦੇ ਦਿੱਤੀ ਤੇ ਜ਼ਿੰਮੇਵਾਰੀ ਤੇਰੀ ਓ ਬਣਦੀ ਐ।
ਓ ਯਾਰ ਚਾਚੇ, ਤੈਨੂੰ ਅਸੀਂ ਐਂ ਤਾਂ ਨਹੀਂ ਸੀ ਕਿਹਾ ਵੀ ਤੂੰ ਐਂ ਕਰ। ਓ ਪੁੱਤ, ਮੇਰਾ ਇਕੱਲੇ ਦਾ ਕੋਈ ਕਸੂਰ ਨਹੀਂ, ਤੁਸੀਂ ਸਾਰੇ ਨਾਲ ਹੀ ਹੁੰਨੇ ਹੋ ਮੇਰੇ ਹਰੇਕ ਕੰਮ 'ਚ। ਮੈਂ ਤੁਹਾਡਾ ਸਾਥੀ, ਤੁਸੀਂ ਮੇਰੇ ਸਾਥੀ। ਐਤਕੀਂ ਤੁਸੀਂ ਮੈਨੂੰ ਇਕੱਲੇ ਨੂੰ ਨਾ ਅੜਾਓ। ਯਾਰ, ਆਟੇ 'ਚ ਤਾਂ ਨੂਣ ਚੱਲ ਜਾਂਦਾ ਹੁੰਦਾ ਚਾਚਾ, ਨੂਣ 'ਚ ਆਟਾ ਕਿਵੇਂ ਚੱਲੂ, ਹੈਂ? ਮੇਰਾ ਤਾਂ ਸਿਰ ਦੁਖੀ ਜਾਂਦਾ ਸੋਚ ਸੋਚ ਕੇ। ਪ੍ਰੀਤੋ, ਸਿਰ ਘੁੱਟ ਯਾਰ ਮੇਰਾ।
ਗੱਲ ਕੀ ਹੋ ਗਈ? ਮੈਨੂੰ ਵੀ ਤਾਂ ਪਤਾ ਲੱਗੇ ਗੱਲ ਕੀ ਐ।
ਓ ਮੈਂ ਦੱਸਦਾ ਧੀਏ, ਆਪਣਾ ਨਾ ਸਾਂਝਾ ਡਿਪੂ ਸਾਰਿਆਂ ਦਾ, ਤੇ ਮੈਨੂੰ ਇਹਨਾਂ ਨੇ ਸੰਭਾਲ ਰੱਖਿਆ। ਮੈਂ ਕੀ ਕਰਦਾ, ਗਲਤ ਮਲਤ ਖਰਾਬ ਕਣਕ ਲੈ ਕੇ ਸਸਤੀ ਲੋਕਾਂ ਤੋਂ, ਵਧੀਆ ਕਣਕ ਲੋਕਾਂ ਨੂੰ ਵੇਚ ਦਿੰਨਾ ਤੇ ਸਸਤੀ ਕਣਕ ਲੋਕਾਂ ਨੂੰ ਗੰਦੀ ਮੰਦੀ ਵੰਡ ਦਿੰਨੇ ਆ ਡਿਪੂ 'ਚ ਫਰੀ 'ਚ ਸਰਕਾਰੀ। ਐਤਕੀਂ ਲਾਲਚ ਸਾਡਾ ਕੁਛ ਖਾਸਾ ਵੱਧ ਗਿਆ। ਕਣਕ ਵਟਾਉਂਦੇ ਵਟਾਉਂਦੇ ਸਾਨੂੰ ਪਤਾ ਹੀ ਨਹੀਂ ਲੱਗਿਆ, ਸਾਰੀ ਓਈ ਕਣਕ ਵਧੀਆ ਵਟਾ ਕੇ ਵੇਚਤੀ ਤੇ ਗੰਦੀ ਮੰਦੀ ਰਹਿ ਗਈ ਸਾਡੇ ਕੋਲੇ। ਹੁਣ ਲੋਕਾਂ ਨੂੰ ਵੰਡਾਂਗੇ, ਲੋਕ ਗਾਲਾਂ ਕੱਢਣਗੇ, ਸਾਡੀ ਸਟਿੰਗ ਆਪਰੇਸ਼ਨ ਕਰਨਗੇ, ਭਾਈਓ ਤੇ ਭੈਣੋ।
ਓਹੋ ਚਾਚਾ ਜੀ, ਊਈਂ ਤੁਸੀਂ ਤਾਂ ਨਾ ਟੈਨਸ਼ਨ ਲਈ ਬੈਠੇ, ਕਿੱਡੀ ਕੁ ਗੱਲ ਆ। ਚੱਕ ਕੇ ਕਣਕ ਨੂੰ ਅੱਗ ਲਾ ਦੇ, ਸਰਕਾਰ ਆਪੇ ਤੁਹਾਨੂੰ ਮੁਆਵਜ਼ਾ ਦੇਊਗੀ।